ਅਕਾਲ ਜੀ ਸਾਰਿਆਂ ਨੂੰ, ਕਿਵੇਂ ਹੋ ਤੁਸੀਂ ਸਾਰੇ? ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਹੀ ਹੋਵੋਗੇ। ਵਾਹਿਗੁਰੂ ਜੀ ਹਮੇਸ਼ਾ ਤੁਹਾਨੂੰ ਖੁਸ਼ ਰੱਖਣ। ਸ਼ੁਰੂ ਕਰਦੇ ਹਾਂ ਜੀ ਅੱਜ ਦਾ ਬਲੌਗ। ਲਵਦੀਪ ਹੋਣਾ ਨੇ ਜਾਣਾ ਸਕੂਲੇ। ਮੈਂ ਬਣਾਉਣ ਲੱਗੀ ਸੀ ਸਬਜ਼ੀ ਸੋਇਆ ਬੀਨ ਦੀਆਂ ਬੜੀਆਂ। ਬਣੇ ਰਹੋ ਜੀ ਮੇਰੇ ਬਲੌਗ ਦੇ ਨਾਲ। ਇੰਨਾ ਕੁ ਪਾਵਾਂਗੇ ਆਪਾਂ ਸੁੱਕਾ ਧਨੀਆ, ਇਹਦੇ ਵਿੱਚ ਮੈਂ ਪੀਸ ਕੇ ਪਾਉਂਗੀ ਇਹਨੂੰ। ਥੋੜਾ ਜਿਹਾ ਕੁੱਟ ਲਿਆ। ਇਹਦੇ 'ਚ ਹੀ ਪਾਵਾਂਗੇ ਆਪਾਂ ਜੀਰਾ। ਹੁਣ ਮੈਂ ਪਾਉਣ ਲੱਗੀ ਹਾਂ ਪਿਆਜ਼। ਇਹਦੇ ਵਿੱਚ ਹੀ ਮੈਂ ਮਿਰਚਾਂ ਕਰ ਲਈਆਂ, ਚਾਰ ਪੰਜ ਲਸਣ ਦੀਆਂ ਕਲੀਆਂ ਤੇ ਪਿਆਜ਼। ਹੁਣ ਆਪਾਂ ਥੋੜਾ ਜਿਹਾ ਇਹਨੂੰ ਭੁੰਨਾਂਗੇ। ਹੁਣ ਆਪਾਂ ਪਾਵਾਂਗੇ ਟਮਾਟਰ ਵਿੱਚ। ਟਮਾਟਰ ਪਹਿਲਾਂ ਆਪਾਂ ਤਾਂ ਨਹੀਂ ਪਾਇਆ ਕਿਉਂਕਿ ਚਿਪਕਣ ਲੱਗ ਜਾਂਦਾ ਥੱਲੇ, ਤਾਂ ਕਰਕੇ ਥੋੜਾ ਜਿਹਾ ਇਹਨੂੰ ਵੀ ਭੁੰਨਾਂਗੇ ਜੀ। ਦੋ ਚਮਚੇ ਪਾਵਾਂਗੇ ਨਮਕ ਦੇ। ਥੋੜਾ ਜਿਹਾ ਟਾਈਮ ਥੋੜਾ ਜਿਹਾ ਹੋਰ ਭੁੰਨਾਂਗੇ ਨਾ, ਕਿਉਂਕਿ ਟਮਾਟਰ ਗਲ ਜੂਗਾ ਥੋੜਾ ਜਿਹਾ। ਇਹ ਪਾਵਾਂਗੇ ਆਪਾਂ ਚਿੱਲੀ ਫਲੈਕਸ, ਥੋੜਾ ਜਿਹਾ ਧਨੀਆ ਮਸਾਲਾ, ਗਰਮ ਮਸਾਲਾ, ਥੋੜੀ ਜਿਹੀ ਕਸਤੂਰੀ ਮੇਥੀ, ਹਲਦੀ, ਥੋੜਾ ਜਿਹਾ ਪਾਵਾਂਗੇ ਪਾਣੀ ਤਾਂ ਕਿ ਮਸਾਲਾ ਥੋੜਾ ਜਿਹਾ ਭੁੱਜ ਜਾਵੇ।
ਦੇਖੋ ਜੀ, ਹੁਣ ਮਸਾਲਾ ਭੁੱਜ ਗਿਆ ਵਾ, ਤੇਲ ਛੱਡਣ ਲੱਗ ਗਿਆ ਨਾ, ਭੁੱਜ ਗਿਆ ਇੱਥੇ। ਹੁਣ ਇਹਦੇ ਵਿੱਚ ਆਪਾਂ ਐਡ ਕਰਾਂਗੇ ਆਲੂ। ਇੱਕ ਹੀ ਆਲੂ ਕੱਟਿਆ ਸੀ ਮੈਂ, ਇੱਕ ਹੀ ਪਾਉਂਗੀ। ਇਹ ਸੋਇਆਬੀਨ ਦੀਆਂ ਬੜੀਆਂ, ਇਹਨਾਂ ਦਾ ਆਪਾਂ ਪਾਣੀ ਕੱਢ ਕੇ ਆਏ ਇੱਦਾਂ। ਕਰਾਂਗੇ ਵਿੱਚ ਐਡ ਪਾਣੀ। ਲਵਦੀਪ ਹੋਣੀ ਚਲੇ ਗਏ ਸੀ ਸਕੂਲ ਤੇ ਬਾਅਦ ਵਿੱਚ ਮੈਂ ਕੰਮ ਕੁਮ ਕਰਕੇ ਨਹਾ ਕੇ ਹੁਣ ਬਣਾਉਣ ਆਈ ਆ ਮੈਂ ਚਾਹ।
ਗਾਇਸ, ਮੇਰੇ ਹਸਬੈਂਡ
ਕੱਪੜੇ ਸਿਲਾਈ ਕਰ ਰਹੇ ਆ, ਮੈਂ ਇਹਨਾਂ ਵਾਸਤੇ ਬਣਾ ਕੇ ਲਿਆਈ ਆ ਚਾਹ। ਆ ਦੇਖਿਓ, ਸਲਵਾਰ ਬਣਾ ਰਹੇ ਆ ਜੀ। ਆ ਗਏ ਸਕੂਲੋਂ, ਲਵਦੀਪ ਖਾ ਰਿਹਾ ਵਾ ਰੋਟੀ ਤੇ ਪ੍ਰਭ ਪੜ੍ਹ ਰਹੀ ਆ ਤੇ ਉਹਨਾਂ ਦਾ ਡੈਡੀ ਬਣਾ ਰਿਹਾ ਵਾ ਸੂਟ। ਤੁਹਾਨੂੰ ਮੈਂ ਗਲਾ ਦਿਖਾਉਣੀ ਆ ਜੀ। ਅਜੇ ਤਾਂ ਬਾਹਾਂ ਲਾਉਣ ਵਾਲੀਆਂ ਰਹਿੰਦੀਆਂ ਵਾ, ਪਰ ਡਿਜ਼ਾਈਨ ਤਾਂ ਨਹੀਂ, ਲੈਸ ਲਾਈ ਇਦਾਂ ਕਰਕੇ। ਲਵਦੀਪ ਹੋਣੀ ਆ ਗਏ ਸੀ ਸਕੂਲੋਂ। ਲਵਦੀਪ ਹੋਣਾ ਵਾਸਤੇ ਗਾਇਸ ਚਾਹ ਬਣਾਉਣੀ ਹੁਣ ਮੈਂ। ਪ੍ਰਭ ਤਾਂ ਪੀਂਦੀ ਨਹੀਂ, ਲਵਦੀਪ ਪੀਂਦਾ। ਹਾਂਜੀ ਗਾਇਸ, ਸੂਟ ਬਣ ਗਿਆ ਸੀਗਾ। ਹੁਣ ਮੈਂ ਕਿਹਾ ਮੈਂ ਤਰਪਾਈ ਕਰ ਦਿੰਨੀ ਆ, ਹਜੇ ਚਾਰ ਵਜੇ ਆ। ਮੈਂ ਕਿਹਾ ਰੋਟੀ ਸਬਜ਼ੀ ਬਣਾਉਣੀ ਆ ਹਲੇ। ਮੈਂ ਕਿਹਾ ਚੱਲ ਕੋਈ ਗੱਲ ਨਹੀਂ, ਅੱਧੇ ਘੰਟੇ 'ਚ ਮੈਂ ਤਰਪਾਈ ਕਰ ਦੇਣੀ ਆ, ਹੁਣ ਹੀ ਕਰ ਦਿੰਦੀ ਹਾਂ। ਹਾਂਜੀ ਗਾਇਸ, ਹੁਣ ਹੋ ਗਈ ਸ਼ਾਮ ਤੇ ਸ਼ਾਮ ਦੀ ਮੈਂ ਬਣਾਈ ਜਾਂਦੀ ਹਾਂ ਰੋਟੀ ਸਬਜ਼ੀ। ਰੋਟੀ ਬਣ ਗਈ ਆ, ਬਣੀ ਪਈ ਆ, ਦੁੱਧ ਨੂੰ ਉਬਾਲਾ ਦਿੰਦੀ ਸੀਗੀ ਤੇ ਬਣਾਈ ਆ ਪੇਠੇ ਦੀ ਸਬਜ਼ੀ ਅੱਜ ਮੈਂ ਸ਼ਾਮ ਦੇ ਵੇਲੇ।
ਚਲੋ ਠੀਕ ਆ ਗਾਇਸ, ਅੱਜ ਦਾ ਬਲੌਗ ਮੇਰਾ ਇੱਥੇ ਹੀ ਖਤਮ ਹੁੰਦਾ ਵਾ। ਮੇਰਾ ਬਲੌਗ ਤੁਹਾਨੂੰ ਕਿੱਦਾਂ ਦਾ ਲੱਗਦਾ ਜਰੂਰ ਦੱਸਿਆ ਕਰੋ। ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਲਾਈਕ ਕਰੋ, ਕਮੈਂਟ ਕਰੋ ਤੇ ਮਿਲਦੇ ਆ ਨੈਕਸਟ ਬਲੌਗ ਵਿੱਚ।